Punjab ਦੇ ਵਿੱਚ Punjab ਦੀ ਖੇਤਰੀ ਪਾਰਟੀ Shiromani Akali Dal, ਜਿਹੜੀ ਲਗਾਤਾਰ ਕਹਿੰਦੇ ਰਹੇ ਕਿ ਅਸੀਂ ਪੰਥ ਦੀ ਨੁਮਾਇੰਦਾ ਜਮਾਤ ਆ ਤੇ ਅਸੀਂ ਪੰਥਕ ਜਿਹੜੇ ਮਸਲੇ ਨੇ ਇਹਨਾਂ ਮਸਲਿਆਂ ਨੂੰ ਅਸੀਂ ਸਿੱਝਦੇ ਰਹੇ ਹਾਂ। ਬੇਸ਼ੱਕ Shiromani Akali Dal ਲੰਮਾ ਸਮਾਂ Punjab ਦੀ ਸੱਤਾ ਦੇ ਉੱਪਰ ਕਾਬਜ ਰਹੀ, ਪਰ ਇਸ ਪੰਥ ਜਮਾਤ ਦੇ ਸੱਤਾ ਦੇ ਉੱਪਰ ਕਾਬਜ ਹੋਣ ਦੇ ਬਾਵਜੂਦ ਇੱਕ ਪੰਥਕ ਖਲਾਅ ਹਮੇਸ਼ਾ ਤੋਂ Punjab ਦੇ ਵਿੱਚ ਰਿਹਾ ਤੇ ਇਸ ਖਲਾਅ ਨੂੰ ਭਰਨ ਦੀਆਂ ਤਮਾਮ ਰਾਜਸੀ ਕੋਸ਼ਿਸ਼ਾਂ ਹੋਈਆਂ। ਕਿੰਨੇ Shiromani Akali Dal ਬਣ ਕੇ ਉੱਭਰੇ, ਪਰ ਸੱਤਾ ਦੀ ਸਿਖਰ ਦੇ ਉੱਪਰ ਇਹਨਾਂ ਚੋਂ ਇੱਕ Akali-Dal ਵੀ ਕਾਮਯਾਬ ਨਹੀਂ ਸੀ ਹੋ ਸਕਿਆ। ਉਹਦੇ ਪਿੱਛੇ ਬੜੇ ਵੱਡੇ ਕਾਰਨ ਨੇ ਕਿ ਹੀਲੇ ਵਸੀਲੇ, ਸੰਸਾਧਨ, ਸੋਰਸ, ਰਿਸੋਰਸ। ਪਰ ਇੱਕ Akali-Dal ਰਿਹਾ ਜਿਹੜਾ Akali-Dal ਕਿਸੇ ਵੇਲਿਆਂ ਦੇ ਵਿੱਚ Punjab ਦੇ ਲਈ ਖੜਦਾ ਵੀ ਰਿਹਾ, Punjab ਦੇ ਲਈ ਲੜਦਾ ਵੀ ਰਿਹਾ ਤੇ ਅੱਜ ਵੀ ਉਹ Akali-Dal ਲੜਾਈ ਲੜ ਰਿਹਾ, ਪਰ ਅੱਜ ਲੜਾਈ ਲੜ ਰਿਹਾ ਆਪਣੀ ਹੀ ਹੋਂਦ ਬਚਾਉਣ ਦੀ। ਜਦੋਂ ਆਪਾਂ ਕਹਿੰਦੇ ਹਾਂ ਕਿ Punjab ਦੇ ਵਿੱਚ ਇੱਕ ਪੰਥਕ ਖਲਾਅ ਹੈ ਤੇ ਕਈ ਧਿਰਾਂ ਹੈਗੀਆਂ ਨੇ ਜਿਹੜੀਆਂ ਇਹਨਾਂ ਖਲਾਅ ਨੂੰ ਭਰਨ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ, ਤਾਂ ਅੱਜ ਵੀ ਉਹ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ। ਅੱਜ ਕਹਿੰਦੇ ਕਿ ਇੱਕ Akali-Dal ਹੋਰ ਬਣ ਕੇ ਸਾਹਮਣੇ ਆ ਸਕਦਾ, ਖਡੂਰ ਸਾਹਿਬ ਐਮਪੀ amritpal ਤੇ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ, ਉਹ ਇੱਕ Akali-Dal ਬਣਾ ਕੇ ਲੋਕਾਂ ਅੱਗੇ ਲੈ ਕੇ ਆ ਸਕਦੇ ਨੇ। ਅਨਾਉਂਸਮੈਂਟ ਇਹਦੀ ਕੀਤੀ ਹੋਈ ਹੈ ਕਿ 14 ਤਰੀਕ ਨੂੰ ਮਾਘੀ ਤੋਂ ਅਸੀਂ ਇਹਦੀ ਅਨਾਉਂਸਮੈਂਟ ਕਰਾਂਗੇ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰੀ ਨੇ, 2 ਦਸੰਬਰ ਦਾ ਉਹ ਇੱਕ ਇਤਿਹਾਸਿਕ ਦਿਨ ਹੈ ਜਿਹਦੀ ਗਵਾਹੀ ਇਤਿਹਾਸ ਭਰੂਗਾ ਕਿ Akali-Dal ਦੇ ਲੀਡਰਾਂ ਨੂੰ ਉੱਥੇ ਕੀ ਕੀ ਕੁਛ ਸਹਿਣਾ ਪਿਆ, ਜਾਂ ਕਹਿ ਲਓ ਕਿ ਜੋ ਆਪਣਾ ਇੱਕ ਟਾਈਮ ਸਮਾਂ ਸੀ ਉਹਨਾਂ ਦਾ, ਉਸ ਸਮੇਂ ਦੇ ਵਿੱਚ ਜੋ ਜੋ ਹੋਇਆ ਉਹ ਕੁਛ ਮੰਨਿਆ ਅਕਾਲ ਤਖਤ ਸਾਹਿਬ ਤੋਂ ਤੇ ਉਹਦੀ ਉਹਨਾਂ ਨੂੰ ਸਜ਼ਾਵਾਂ ਲੱਗੀਆਂ। ਪਰ ਜਿਵੇਂ ਜਥੇਦਾਰਾਂ ਦਾ ਕਹਿਣਾ ਕਿ ਅਸਤੀਫਾ ਪ੍ਰਵਾਨ ਕਰੋ 3 ਦਿਨਾਂ ਦੇ ਵਿੱਚ, ਅਸਤੀਫਾ ਪ੍ਰਵਾਨ ਨਾ ਕਰਨਾ ਤੇ ਸਭ ਕਾਸੇ ਦੇ ਬਾਵਜੂਦ ਟਾਈਮ ਲੈ ਲੈਣਾ, ਉਸ ਟਾਈਮ ਦੇ ਵਿੱਚ ਵੀ ਅਸਤੀਫਾ ਨਾ ਲੈਣਾ, ਇੱਕ ਕਾਨੂੰਨੀ ਪੇਚ ਲੈ ਕੇ ਰੱਖਣਾ ਕਿ Shiromani Akali Dal ਡੀ ਰਜਿਸਟਰਡ ਹੋ ਸਕਦਾ, ਮਾਨਤਾ ਰੱਦ ਹੋ ਸਕਦੀ ਹੈ, ਕਿਉਂਕਿ ਸਭ ਆਪਾਂ ਜਾਣਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਦੇਸ਼ ਦਾ Election ਕਮਿਸ਼ਨ ਆ, ਉਹ ਕਹਿੰਦੇ ਨੇ ਕਿ ਕੋਈ ਵੀ ਦੇਸ਼ ਦੇ ਵਿੱਚ ਪਾਰਟੀ ਹੈ ਧਰਮ ਨਿਰਪੱਖ ਹੋ ਗਈ, ਧਰਮ ਦੇ ਨਾਮ ਦੇ ਉੱਪਰ ਕੋਈ ਵੀ ਪਾਰਟੀ ਨਾ ਚੋਣ ਲੜ ਸਕਦੀ ਹੈ, ਰਜਿਸਟਰਡ ਹੋਣਾ ਤਾਂ ਬੜੀ ਦੂਰ ਦੀ ਗੱਲ ਹੈ। ਪਰ ਸੁਖਬੀਰ ਸਿੰਘ ਬਾਦਲ ਹੋਰੀ ਬੀਤੇ ਦਿਨੀ ਫਿਰ ਇੱਕ ਵਾਰ ਸਾਹਮਣੇ ਆਏ, ਜਾਂ ਕਹਿ ਲਓ ਕਿ 2 ਤਰੀਕ ਤੋਂ ਪਹਿਲੀ ਵਾਰ ਉਹ ਸਾਹਮਣੇ ਆਏ ਬਾਅਦ, ਤੇ ਕੀ ਕੁਛ ਉਹਨਾਂ ਨੇ ਕਿਹਾ ਉਹਦੇ ਤੇ ਵੀ ਗੱਲਬਾਤ ਆਪਾਂ ਕਰਾਂਗੇ। ਪਰਮਿੰਦਰ ਜੀ, ਦੋ ਖਬਰਾਂ ਨੇ ਇਹ, ਪਰ ਇੱਕ ਹੀ ਇਹਨਾਂ ਖਬਰਾਂ ਦਾ ਸਿਨੈਰੀਓ ਹੈ Akali-Dal. ਇੱਕ Akali-Dal ਉਹ ਹੈ ਜਿਹਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਇੱਕ Akali-Dal ਹੋਰ ਬਣੂਗਾ 14 ਤਰੀਕ ਨੂੰ, ਤੇ ਨਾਮ ਦਾ ਵੀ ਉਹਦਾ ਹੈਗਾ ਕਿਆ ਨਾਮ ਹੋਊਗਾ, ਨਾਮ ਨਹੀਂ ਹੋਊਗਾ, ਨਾ ਮਾਨਤਾ ਦਿੱਲੀ ਤੋਂ ਆਊਗੀ, ਨਹੀਂ ਮਾਨਤਾ ਆਊਗੀ, ਕਿਉਂਕਿ ਉੱਥੇ ਵੀ Election ਕਮਿਸ਼ਨ ਦਾ ਆਪਣਾ ਫੰਡਾ ਹੈਗਾ। ਕੀ ਤੁਸੀਂ ਕਿਵੇਂ ਸਮਝਦੇ ਹੋ ਇਹਨਾਂ ਸਾਰੀਆਂ ਗੱਲਾਂ ਨੂੰ ਜੋ ਕੁਛ ਇਹ ਵਾਪਰ ਰਿਹਾ ਜੀ?
ਗੁਰਜਿੰਦਰ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਜਿਹੜਾ ਨਵਾਂ Akali-Dal ਹੋਂਦ ਵਿੱਚ ਆਉਣ ਦੀਆਂ ਕਿਆਸਰਾਈਆਂ ਹੈਗੀਆਂ ਨੇ, ਆਪਾਂ ਪਹਿਲਾਂ ਵੀ ਇੱਕ ਵਾਰ ਗੱਲ ਕਰ ਚੁੱਕੇ ਸੀਗੇ, ਉਹ ਗਿਆਨੀ ਹਰਪ੍ਰੀਤ ਸਿੰਘ ਨਾਲ ਜੋੜ ਕੇ ਕਰ ਰਹੇ ਸੀਗੇ। ਹੋ ਸਕਦਾ ਗਿਆਨੀ ਹਰਪ੍ਰੀਤ ਸਿੰਘ ਹੋਣੀ ਸਿਆਸਤ ਦੇ ਵਿੱਚ ਆ ਜਾਣ, ਜਾਂ ਜਿੱਦਾਂ ਉਹਨਾਂ ਨਾਲ ਜਿੱਦਾਂ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਨਿੱਜੀ ਵਿਚਾਰ ਰੱਖੇ ਜਾਂ ਨਿੱਜੀ ਕਹਿ ਲਓ ਕਿ ਆਪਣੀ ਕਿਰਦਾਰ ਕੁਸ਼ੀ ਬਾਰੇ ਬੋਲਿਆ ਜਾਂ ਸੁਖਬੀਰ ਸਿੰਘ ਬਾਦਲ ਬਾਰੇ ਬੋਲਿਆ, ਜਾਂ ਜਿਵੇਂ ਪਿੱਠ ਤੇ ਉਹਦੇ ਜਿਹੜੇ ਬਾਗੀ ਆਗੂ ਸੀਗੇ, ਚਾਹੇ ਉਹ ਕਿਸੇ ਪਾਰਟੀ ਦੇ ਨੇ ਜਾਂ ਹੋਰ ਪਾਰਟੀਆਂ ਦੇ ਨੇ, ਉਹ ਵੀ ਆ ਕੇ ਖੜ ਗਏ ਸੀਗੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਪਿੱਠ ਤੇ। ਤਾਂ ਲੱਗ ਰਿਹਾ ਸੀ ਕਿ ਇੱਕ Akali-Dal ਹੋਰ ਹੋਂਦ ਚ ਆਏਗਾ, ਪਰ ਹੁਣ ਇੱਕ ਹੋਰ ਨਵਾਂ Akali-Dal ਜਿਹੜਾ ਹੈਗਾ ਉਹ ਜਿਵੇਂ ਅਨਾਉਂਸਮੈਂਟ ਹੀ ਕਰ ਚੁੱਕੇ ਆ, ਜਿਵੇਂ ਕਹਿੰਦੇ ਕਿ ਨਵਾਂ Akali-Dal ਬਣੂਗਾ, ਉਹਦੇ Shiromani Akali Dal ਅਨੰਦਪੁਰ ਸਾਹਿਬ ਜਿਵੇਂ ਨਾਂ ਰੱਖਿਆ ਜਾਊਗਾ। ਪਹਿਲਾਂ ਅੰਮ੍ਰਿਤਸਰ ਵੀ ਹੋਇਆ, ਬਾਦਲ ਹੋਇਆ, ਤਲਵੰਡੀ, ਲੰਗੋਵਾਲ ਤੇ ਹੋਰ ਵੀ ਬਥੇਰੇ Akali-Dal ਹੋਂਦ ਵਿੱਚ ਆਏ, ਜਿਵੇਂ ਤੁਸੀਂ ਕਿਹਾ ਹੀ ਹੈ। ਪਰ ਗੱਲ ਸਿਰਫ ਸੱਤਾ ਦੀ ਦੌੜ ਤੱਕ ਹੀ ਸੀਮਿਤ ਹੁੰਦੀ ਆ। ਸੋ Punjab ਦੇ ਲੋਕਾਂ ਦੀ ਆਪਾਂ ਗੱਲ ਕਰ ਲਈਏ ਨਾਲ ਜੋੜ ਕੇ, ਤਾਂ ਮੇਰੇ ਖਿਆਲ Punjab ਦੇ ਲੋਕਾਂ ਦਾ ਤਾਂ ਫਿਲਹਾਲ ਹੁਣ ਰੱਬ ਜਿਵੇਂ ਕਹਿੰਦੇ ਕਿ ਪਰਮਾਤਮਾ ਹੀ ਰਾਖਾ ਆ। ਐਸੀ ਸੂਝ-ਬੂਝ ਵਾਲੇ ਲੋਕ ਹੁਣ ਉਹ ਰਹੇ ਨੀ ਗੇ Punjab ਦੇ ਲੋਕ, ਜਿੱਧਰ ਨੂੰ ਭੀੜ ਹੁੰਦੀ ਹੈ, ਹੇੜ ਹੁੰਦੀ ਹੈ, ਆਪਾਂ ਕਹਿ ਲਓ ਉੱਧਰ ਨੂੰ ਮੂੰਹ ਚੱਕ ਕੇ ਤੁਰਨ ਵਾਲੇ ਬੰਦੇ ਜ਼ਿਆਦਾ ਹੋ ਗਏ ਇਹਨਾਂ 'ਚ। ਪਹਿਲਾਂ Punjab ਦੇ ਲੋਕ ਸੀਗੇ ਸੋਚ ਸਮਝ ਕੇ ਫੈਸਲੇ ਲੈਣ ਵਾਲੇ। ਹੁਣ ਤਾਂ ਮਤਲਬ ਸੋਸ਼ਲ ਮੀਡੀਆ ਨੇ ਇੰਨੀ ਕੁ ਮੱਤ ਮਾਰ ਦਿੱਤੀ ਆ ਕਿ ਜਿੰਨੀ ਗਿਰਾਵਟ ਵਾਲੀ ਗੱਲ ਕਰੋਗੇ ਤੁਸੀਂ, ਜਿੰਨੀ ਨੀਚਤਾ ਵਾਲੀ ਗੱਲ ਕਰੋਗੇ, ਜਿੰਨੀ ਡਿੱਗੀ ਹੋਈ ਗੱਲ ਕਰੋਗੇ, ਉਨੇ ਮਗਰ ਤੁਹਾਡੇ ਲੋਕ ਲੱਗ ਜਾਣਗੇ। ਉਹਨਾਂ ਨੇ ਇਹ ਨਹੀਂ ਦੇਖਣਾ ਹੁੰਦਾ ਕਿ ਇਹਦੇ ਪਿੱਛੇ ਕਾਰਨ ਕੀ ਨੇ, ਪੜਚੋਲ ਕਰੀਏ, ਇਹਦਾ ਮਕਸਦ ਕੀ ਹੈ, ਨਿੱਜੀ ਮਨੋਰਥ ਤਾਂ ਨਹੀਂ ਕੋਈ ਛਿਪੇ ਹੋਏ, ਕੌਣ ਸਾਡੇ ਲਈ ਭਲਾ ਕਰ ਸਕਦਾ, ਕੌਣ ਸਾਡਾ ਬੁਰਾ ਕਰ ਸਕਦਾ, ਕਿਹੜਾ ਫੈਸਲਾ Punjab ਦੇ ਹੱਕ 'ਚ ਹੋ ਸਕਦਾ, ਕਿਹੜਾ ਫੈਸਲਾ Punjab ਦੇ ਵਿਰੁੱਧ ਹੋ ਸਕਦਾ, Punjab ਦੇ ਲੋਕਾਂ ਦੇ ਹੱਕਾਂ ਦੀ ਰਾਖੀ ਕੌਣ ਕਰ ਸਕਦੇ, ਕੌਣ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਬੁੱਧੀਜੀਵ ਜਾਂ ਸੁਹਿਰਦ ਜਾਂ Punjab ਦੇ ਲਈ ਕੰਮ ਕਰਨ ਵਾਲੇ ਨੇ, ਉਹਨਾਂ ਦਾ ਪਿਛੋਕੜ ਕੀ ਹੈ, ਜਿਹੜੇ ਅੱਗੇ ਆ ਰਹੇ ਨੇ ਉਹ ਕਿੱਥੋਂ ਦੇ ਨੇ, ਕੀ ਕਰਦੇ ਨੇ, ਉਹ ਸਾਰਾ ਕੁਝ ਸੋਚ ਵਿਚਾਰ ਕਰਨ ਵਾਲੇ ਲੋਕ ਥੋੜ੍ਹੇ ਰਹਿ ਗਏ, ਬਹੁਤ ਥੋੜ੍ਹੇ ਨੇ। ਉਹ ਸੋਚ ਤੋਂ ਪਰੇ ਹੋ ਕੇ ਲੋਕ ਇੱਕ ਭੀੜ ਹੜ੍ਹ ਵਾਂਗੂ ਜਿਵੇਂ ਕਹਿ ਲਓ ਕਿ ਮਗਰ ਲੱਗਣ ਵਾਲੇ ਬਹੁਤ ਨੇ। ਹੁਣ Punjab ਦਾ ਰੱਬ ਰਾਖਾ ਕਹਿ ਲਓ। ਹੁਣ ਕੋਈ ਵੀ ਉੱਠਦਾ ਹੈ, ਦੇਖੋ ਪਿੱਛੇ ਜੇ ਗੱਲ ਕਰਦੇ ਸੀਗੇ Punjab ਦੇ ਲੋਕਾਂ ਦੀ ਕਿ ਆਮ ਆਦਮੀ ਪਾਰਟੀ ਬੜਾ ਬਦਲਾਅ ਲੈ ਕੇ ਆਊਗੀ, ਸਾਰਾ ਕੁਝ ਹੋਏਗਾ ਜੀ, ਇਹ ਬਹੁਤ ਸਾਰੇ ਲੋਕ ਉਹ ਜਿਤਾ ਕੇ ਰੱਖਤੇ ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਸੀਗਾ।
ਜਿਨ੍ਹਾਂ ਦਾ ਪਿਛੋਕੜ ਵੀ ਕੁਛ ਨਹੀਂ ਸੀ ਜਾਂ ਪੜ੍ਹੇ ਲਿਖੇ ਵੀ ਕੁਛ ਨਹੀਂ ਸੀ ਜਾਂ ਉਹਨਾਂ ਦੀ ਸੋਚ ਸਮਝ ਏਡੇ ਲੈਵਲ ਦੀ ਹੈ ਹੀ ਨਹੀਂ ਸੀ ਕਿ ਉਹ ਸਿਆਸਤ ਵਿੱਚ ਆ ਕੇ ਕੋਈ ਸਿਆਸੀ ਗੱਲ ਕਰ ਸਕਣ, ਕੋਈ ਸਿਆਸੀ ਫੈਸਲਾ ਲੈ ਸਕਣ ਜਾਂ ਕੋਈ Punjab ਦੀ ਗੱਲ ਕਰ ਸਕਣ ਜਾਂ Punjab ਦੇ ਹੱਕਾਂ ਦੀ ਗੱਲ ਕਰ ਸਕਣ। ਕਿਸੇ ਨੇ ਕੋਈ ਇੱਦਾਂ ਦਾ ਅੱਜ ਤੱਕ ਮੈਂ ਸੋਚਦਾ ਕਿ ਬਹੁਤਾਤ ਦੇ ਵਿੱਚ ਕਹਿ ਰਿਹਾ ਮੈਂ, ਇਹ ਨਹੀਂ ਕਹਿੰਦਾ ਕਿ ਸਾਰੇ ਹੀ ਆਮ ਆਦਮੀ ਪਾਰਟੀ ਦੇ MLA ਇੱਦਾਂ ਦੇ ਨੇ ਜਾਂ ਵਿਧਾਇਕ, ਪਰ ਬਹੁਤਾਤ ਦੇ ਵਿੱਚ ਇੱਦਾਂ ਦੇ ਹੈਗੇ ਨੇ ਜਿਨ੍ਹਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਜਾਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਜਾਂ ਜਿਨ੍ਹਾਂ ਨੂੰ ਪ੍ਰਸ਼ਾਸਨ ਦੀ ਸੋਝੀ ਨਹੀਂ ਵੀ ਕਿਵੇਂ ਚਲਾਉਣਾ। ਸੋ ਉਹ ਇੱਕ ਹਵਾ ਕਹਿੰਦੇ ਨਾ, ਹਵਾ ਬਣ ਗਈ ਸੀ ਤੇ ਉਹਦੇ ਵਿੱਚ ਬਥੇਰੇ ਲੋਕ ਆਪਣਾ ਜਿਵੇਂ ਵਹਿੰਦੀ ਗੰਗਾ 'ਚ ਹੱਥ ਧੋ ਗਏ, ਐਦਾਂ ਦੇ ਬਥੇਰੇ ਆਏ ਜਿਨ੍ਹਾਂ ਨੇ ਹੱਥ ਧੋ ਲਏ ਔਰ ਉਹਨਾਂ ਨੇ Punjab ਦਾ ਐਡਾ ਕੁ ਨੁਕਸਾਨ ਕਰਤਾ, ਸਰਕਾਰ ਦਾ ਤਾਂ ਕਰਨਾ ਹੀ ਸੀ, Punjab ਦਾ ਐਡਾ ਕਰਿਆ ਕਿ ਉਹ ਮੇਰੇ ਖਿਆਲ ਹੁਣ ਬੜੇ ਸਾਲ ਲੱਗ ਜਾਣੇ ਉਹਨੂੰ ਪੂਰਦਿਆਂ। ਉਹੀ ਹੁਣ ਨਵਾਂ ਹਰੇਕ ਬੰਦਾ ਉੱਠਦਾ, ਉੱਠ ਕੇ ਕਹਿ ਦਿੰਦਾ ਕਿ ਮੈਂ Punjab ਲਈ ਆਹ ਕਰ ਦੂੰ, ਮੈਂ Punjab ਦਾ ਆਹ ਸਵਾਰ ਦੂੰ, ਮੈਂ Punjab ਲਈ ਆਹ ਕਰ ਦੂੰ, Punjab 'ਚ ਬਦਲਾਅ ਚਾਹੀਦਾ। ਹੁਣ ਜਿਹੜੀ ਨਵੀਂ ਇੱਕ ਆਹ ਮੁਹਿੰਮ ਛੇੜੀ ਜਾ ਰਹੀ ਹੈ, ਇਹ ਨਵੇਂ Akali-Dal ਬਣਨ ਦੀ ਗੱਲ ਕਰੀ ਜਾ ਰਹੀ। ਸਭ ਤੋਂ ਪਹਿਲਾਂ ਤਾਂ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਆਉਂਦੇ ਨੇ ਕਿ ਅਸੀਂ ਸੱਤਾ ਦੇ ਵਿੱਚ ਆਉਣਾ ਹੈ, ਅਸੀਂ ਕਾਬਜ਼ ਹੋਣਾ ਹੈ, ਅਸੀਂ Punjab ਲਈ ਆਹ ਕਰਨਾ ਹੈ, ਉਹ ਆਪਣਾ ਏਜੰਡਾ ਦੱਸਣ, ਉਹ ਪ੍ਰੋਸੈਸ ਪ੍ਰਕਿਰਿਆ ਦੱਸਣ, ਕਿਸ ਪ੍ਰਕਿਰਿਆ ਤਹਿਤ ਉਹ ਕੀ ਕਰਨਗੇ। ਪਹਿਲਾਂ ਤਾਂ ਉਹ ਇਹ ਗੱਲ ਹੀ ਨਹੀਂ ਕਲੀਅਰ ਕਰ ਪਾ ਰਹੇ ਕਿ ਅਸਲ 'ਚ ਉਹ ਕਰਨਾ ਕੀ ਚਾਹੁੰਦੇ ਨੇ। ਵੱਖਰੇ ਰਾਜ ਦੀ ਗੱਲ ਕਰਦੇ ਆ, ਵੱਖਰੇ ਰਾਜ ਦੀ ਸਥਾਪਨਾ ਕਰਦੇ ਆ, ਵੱਖਰੇ ਅਧਿਕਾਰਾਂ ਦੀ ਗੱਲ ਕਰਦੇ ਆ ਜਾਂ ਹੋਰ ਕੋਈ ਗੱਲ ਕਰਦੇ, ਕਿਹੜੀ ਗੱਲ ਕਰਨੀ ਚਾਹੁੰਦੇ ਆ, ਫਿਰ ਕਿਹੜੇ ਨਿਯਮ ਤਹਿਤ ਜਾਂ ਕਿਹੜੇ ਆਪਾਂ ਕਹਿ ਲਓ ਜਿਵੇਂ ਇੱਕ ਮਨੋਰਥ ਕਹਿ ਲਓ, ਉਹਦੇ ਤਹਿਤ ਇਹ ਕੋਈ ਸਿਆਸੀ ਪਾਰਟੀ ਰਜਿਸਟਰਡ ਕਰਾਉਣਾ ਚਾਹੁੰਦੇ ਆ, ਕਿਹੜੀਆਂ ਸ਼ਰਤਾਂ ਮੰਨਣਗੇ, ਕਿਹੜੀਆਂ ਨਹੀਂ ਮੰਨਣਗੇ। ਕਿਉਂਕਿ ਜਿਹੜੀਆਂ ਸ਼ਰਤਾਂ ਹੁਣ ਚੋਣ ਕਮਿਸ਼ਨ ਰੱਖੂਗਾ ਜਾਂ ਚੋਣ ਕਮਿਸ਼ਨ ਰੱਖਦਾ ਹੈ ਕਿਸੇ ਪਾਰਟੀ ਵਾਸਤੇ ਰਜਿਸਟਰਡ ਕਰਾਉਣ ਵਾਸਤੇ, ਉਹ ਤਾਂ ਪੂਰੇ ਦੇਸ਼ ਵਿੱਚ ਲਾਗੂ ਹੁੰਦੀਆਂ ਨੇ। ਫਿਰ ਤੁਸੀਂ ਵੱਖਰੇ ਅਧਿਕਾਰਾਂ ਦੀ ਗੱਲ, ਵਾਧੂ ਅਧਿਕਾਰਾਂ ਦੀ ਗੱਲ ਕਿਵੇਂ ਕਰ ਸਕਦੇ ਹੋ? ਜੇ ਤੁਸੀਂ ਸੱਤਾ ਦੇ ਵਿੱਚ ਕਾਬਜ਼ ਹੋ ਕੇ ਉਹੀ ਸੰਵਿਧਾਨ ਮੰਨਣਾ ਹੈ, ਉਹੀ ਸੈਂਟਰ ਦੇ ਥੱਲੇ ਲੱਗ ਕੇ ਚੱਲਣਾ ਹੈ, ਉਹੀ ਸੈਂਟਰ ਦੀਆਂ ਹਦਾਇਤਾਂ ਮੰਨਣੀਆਂ ਨੇ, ਫਿਰ ਤੁਸੀਂ ਵੱਖਰਾ ਕਿਵੇਂ ਕਰ ਸਕਦੇ ਹੋ? ਜੇ ਸੱਤਾ ਦੇ ਵਿੱਚ ਆ ਕੇ ਪਹਿਲਾਂ ਜਿਵੇਂ ਤੀਸਰੇ ਬਦਲ ਦੀ ਜਿਹੜੀ ਗੱਲ ਕਰ ਰਿਹਾ ਮੈਂ, ਇਹ ਤੋਂ ਬੜੀਆਂ ਆਸਾਂ ਸੀਗੀਆਂ, ਲੇਕਿਨ ਇਸ ਜਾਲ ਚੋਂ ਨਿਕਲਣਾ, ਸੈਂਟਰ ਦੇ ਚੋਂ ਨਿਕਲਣਾ ਬੜਾ ਮੁਸ਼ਕਲ ਹੈ। ਇਹਦੇ ਲਈ ਕੋਈ ਪ੍ਰਕਿਰਿਆ ਹੋਣੀ ਚਾਹੀਦੀ ਹੈ ਜਿਹੜੀ ਲੋਕਾਂ ਨੂੰ ਪਤਾ ਹੋਵੇ, ਲੋਕ ਸਾਥ ਦੇਣ। ਇੱਕ ਆਹ ਜਿਹੜਾ ਪਿੱਛੇ ਜੇ ਸੰਘਰਸ਼ ਚੱਲਿਆ ਸੀ, ਕਿਸਾਨੀ ਅੰਦੋਲਨ ਕਹਿੰਦੇ ਜਿਹਨੂੰ, ਸ਼ੁਰੂ ਵਾਲਾ ਜਿਹੜਾ ਸਾਲ ਭਰ ਚੱਲਿਆ, ਉਹ ਦੇਖਿਆ ਜਾਵੇ ਤਾਂ ਉਹ ਲੋਕਾਂ ਦੀ ਬਦੌਲਤ ਹੀ ਹੋਇਆ ਸਾਰਾ ਕੁਝ। ਲੋਕ ਇਕੱਠੇ ਹੋਏ, ਲੋਕਾਂ ਨੇ ਦਬਾਅ ਬਣਾਇਆ, ਲੋਕਾਂ ਕਰਕੇ ਉਹ ਜਿੰਨੀ ਵੀ ਕਹਿ ਲਓ, ਚਾਹੇ 100% ਕਹਿ ਲਓ, ਚਾਹੇ 90 ਕਹਿ ਲਓ, ਚਾਹੇ 50 ਕਹਿ ਲਓ, ਜਿੰਨੀ ਵੀ ਲੋਕ ਮੰਨ ਸਕਦੇ ਮੰਨ ਲੈਣ, ਜਿੱਤ ਤਾਂ ਹੋਈ। ਸੋ ਉਹ ਪ੍ਰੋਸੈਸ ਕੀ ਹੈ, ਉਹ ਪ੍ਰੋਸੈਸ ਉਸ ਵਿੱਚੋਂ ਲੰਘਣਾ ਕਿਵੇਂ ਹੈ, ਤੁਸੀਂ ਉਸ ਨੂੰ ਪਾਰ ਕਿਵੇਂ ਕਰੋਗੇ? ਜਿਹੜੀਆਂ ਸੈਂਟਰ ਵੱਲੋਂ ਜਿਹੜੇ ਹਰਡਲ ਲਾਏ ਜਾਂਦੇ ਆ, ਹੁਣ ਚਾਹੇ ਜਿਵੇਂ ਆਮ ਆਦਮੀ ਪਾਰਟੀ ਦੇ ਬੰਦੇ ਵੀ ਕਹਿੰਦੇ ਆ ਨਾ, ਇਕੱਲਾ ਗਵਰਨਰ ਹੀ ਨਹੀਂ ਸੰਭਿਆ ਇਹਨਾਂ ਤੋਂ, ਹੁਣ ਗਵਰਨਰ ਕੌਣ ਤੈਅ ਕਰਦਾ? ਸੋ ਇਸ ਤਰ੍ਹਾਂ ਦੀਆਂ ਜਿਹੜੇ ਹਰਡਲ ਇਹ ਸੈਂਟਰ ਨੇ ਰੱਖਣੇ ਨੇ ਇਹਨਾਂ ਦੇ ਅੱਗੇ, ਉਹਨਾਂ ਨੂੰ ਕਿਵੇਂ ਪਾਰ ਕਰਨਗੇ? ਇਹ ਤਾਂ ਸਿਰਫ ਇਹ ਹੈ ਕਿ ਹੁਣ ਲੋਕਾਂ ਨੂੰ ਮੂਰਖ ਬਣਾਓ, ਸੱਤਾ 'ਚ ਆਓ, ਉਹੀ ਹਾਲ ਜਿਹੜਾ ਪੁਰਾਣੀਆਂ ਪਾਰਟੀਆਂ ਕਰਦੀਆਂ ਆਈਆਂ ਨੇ, ਚਾਹੇ Congress ਸੀ, ਚਾਹੇ Akali-Dal ਬਾਦਲ ਸੀ, ਜਾਂ ਕੋਈ ਹੋਰ ਪਾਰਟੀ ਆ, ਚਾਹੇ ਉਹ ਸੈਂਟਰ 'ਤੇ ਬੈਠਾ Modi ਹੀ ਆ। ਜੇ Modi ਦੀ ਟੀਮ ਸੱਤਾ ਤੇ ਕਾਬਜ਼ ਹੋ ਰਹੀ ਹੈ ਬਾਰ-ਬਾਰ, ਉਹਦੇ ਪਿੱਛੇ ਕਾਰਨ ਦੇਖੋ ਨਾ, ਕਿੰਨੇ ਕੁ ਲੋਕ ਨੇ ਜਿਹੜੇ ਸੁਹਿਰਦ ਹੋ ਕੇ ਜਾਂ ਜਿਨ੍ਹਾਂ ਨੇ ਡਿਵੈਲਪਮੈਂਟ ਦੇਖੀ ਜਾਂ ਜਿਨ੍ਹਾਂ ਨੇ ਐਜੂਕੇਸ਼ਨ ਦੇ ਰਾਹ ਦੇਖੇ ਵੀ ਐਜੂਕੇਸ਼ਨ ਲਈ ਕੀ ਕੀਤਾ, ਕਿੰਨੇ ਬਜਟ ਸੀ, ਐਜੂਕੇਸ਼ਨ ਵਾਸਤੇ ਕੀ ਕੀ ਕਰਿਆ, ਕਿਹੜੇ ਕਿਹੜੇ ਕੰਮ ਹੋਏ, ਜਾਂ ਸਿਹਤ ਸਹੂਲਤਾਂ ਵਾਸਤੇ ਕੀ ਕੀ ਕੰਮ ਹੋਏ, Modi ਸਰਕਾਰ ਨੇ ਕੀ ਕੀਤੇ, ਹਨਾ। ਜੇ ਤਾਂ ਉਹਨਾਂ ਨੂੰ ਦੇਖ ਕੇ ਤੁਸੀਂ ਗੱਲ ਕਰਦੇ ਹੋ ਤਾਂ ਕੀ Modi ਸਰਕਾਰ ਆ ਸਕਦੀ ਆ? ਜੇ ਉਹੀ ਉਹਨਾਂ ਨੇ ਕਹਿਤਾ ਕਿ ਹਾਂਜੀ ਇੱਥੇ ਰਾਮ ਲੱਲਾ ਜੀ ਆ ਗਏ, ਇੱਥੇ ਅਯੋਧਿਆ 'ਚ ਮੰਦਿਰ ਬਣਾਤਾ ਜੀ, ਇੱਥੇ ਹੁਣ ਫਲਾਣੀ ਥਾਂ ਤੇ ਖੁਦਾਈ ਕਰਨੀ ਆ, ਉੱਥੇ ਮੰਦਿਰ ਬਣਾ ਦਾਂਗੇ, ਮਸਜਿਦ ਢਾਹ ਦਾਂਗੇ, ਉੱਥੇ ਐਂ ਕਰ ਦਾਂਗੇ, ਫਿਰ ਡਿਵੈਲਪਮੈਂਟ ਕਿੱਥੋਂ ਹੋਊਗੀ? ਫਿਰ ਤੁਸੀਂ ਦਾਅਵਾ ਵੀ ਕੀ ਕਰਦੇ ਹੋ, ਵਾਅਦਾ ਵੀ ਕੀ ਕਰ ਸਕਦੇ ਹੋ? ਉਹੀ ਹਾਲ Punjab ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਹੁਣ ਇੱਕ ਪੰਥਕ ਪਾਰਟੀ ਕਹਾਉਣ ਵਾਲੀ ਪਾਰਟੀ ਹੈ ਜਿਹੜੀ, ਉਹ ਰਾਹ ਲੱਭਦੀ ਫਿਰਦੀ ਹੈ, ਉਹਨਾਂ ਨੂੰ ਰਾਹ ਨਹੀਂ ਮਿਲ ਰਿਹਾ। ਉਹਨਾਂ ਨੇ ਬਥੇਰੇ ਹੁਣ ਪਿੱਛੇ ਜੇ ਤੁਸੀਂ ਦੇਖੇ ਨੇ, ਬਥੇਰੇ ਹੱਥ ਕੰਡੇ ਅਪਣਾਏ, ਬਥੇਰੀਆਂ ਰੱਸੇ ਤੜਾਏ ਉਹਨਾਂ ਨੇ, ਉਹੀ ਧਰਮ ਵਾਲੇ, ਕਦੇ ਕੁਛ ਕਦੇ ਕੁਛ ਕਦੇ ਕੁਛ ਕਦੇ ਕੁਛ ਕੀਤਾ ਕਰਾਇਆ ਸਾਰਾ ਕੁਛ, ਤੇ ਉਹ ਹੱਥ ਨਹੀਂ ਪੈ ਰਿਹਾ ਉਹਨਾਂ ਦਾ। ਜੇ ਉਹੀ ਹਾਲ ਇਹਨਾਂ ਨੇ ਕਰਨਾ ਜਿਹੜਾ ਨਵੇਂ ਪਾਰਟੀ ਵਾਲੇ ਅਨਾਉਂਸਮੈਂਟਾਂ ਕਰੀ ਜਾਂਦੇ ਨੇ, ਉਹ ਪਹਿਲਾਂ ਜੇ ਉਹੀ ਧਰਮ ਦੇ ਨਾਂ ਤੇ ਵੀ ਹਾਂ ਸਾਡਾ ਪਿਛੋਕੜ ਇਹ ਸੀਗਾ ਜੀ, ਅਸੀਂ ਹੁਣ ਇਹ ਕਰ ਦਾਂਗੇ, ਉਹ ਦੱਸਣ, ਪ੍ਰਕਿਰਿਆ ਦੱਸਣ। ਨਵਜੋਤ ਸਿੰਘ ਸਿੱਧੂ ਵੀ ਆਏ ਸੀ ਕਿਸੇ ਟਾਈਮ, ਤੁਸੀਂ ਦੇਖਿਆ ਹੀ ਹੋਣਾ ਕਿ ਸਰਕਾਰ ਸੀ ਉਦੋਂ ਉਹਨਾਂ ਨੇ ਕੇਬਲ ਮਾਫੀਆ ਵੀ ਚੱਕਿਆ, ਕਿਵੇਂ ਪਰਚੇ ਖੋਲ ਖੋਲ ਰੱਖੇ, ਸਾਰਾ ਕੁਝ ਕਰਿਆ, ਹਨਾ, ਏਜੰਡੇ ਤੈਅ ਕਰੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਕੀ ਹੋਇਆ ਕੀ ਆ? ਸੋ ਉਹ ਜੋ ਕਾਰਨ, ਉਹਦਾ ਕਾਰਨ ਇਹੀ ਆ ਨਾ ਕਿ ਡੰਡਾ ਕਿਤੇ ਉੱਪਰੋਂ ਹੈ ਸਿਰ ਤੇ ਰੱਖਿਆ ਹੋਇਆ, ਕਿਸੇ ਹੋਰ ਦੇ ਡੰਡੇ ਨਾਲ ਚੱਲ ਰਹੇ ਨੇ। ਏਦਾਂ ਆਪ ਮੁਹਾਰੇ ਜਾ ਕੇ ਤੁਸੀਂ ਟੱਕਰ ਮਾਰ ਲੈਣੀ ਆ, ਕਹਿ ਲਓ ਕਿ ਕੰਧ 'ਚ ਸਿਰ ਮਾਰਨ ਵਾਲਾ ਕੰਮ ਆ, ਮਿਲਣਾ ਤਾਂ ਕੁਝ ਨਹੀਂ ਹੈਗਾ। ਇਹ ਹੈਗਾ ਕਿ ਕੁਛ ਕੁ ਲੋਕਾਂ ਦੇ ਘਰ ਚੱਲ ਜਾਣੇ ਆ, ਸੱਤਾ 'ਚ ਆ ਜਾਣੇ ਆ, ਉਹ ਬੋਡੀਗਾਰਡ ਮਿਲ ਜਾਣੇ ਆ, ਉਹੀ ਕਾਰਾਂ ਜਿਪਸੀਆਂ ਸਲੂਟ ਮਰਵਾਣੇ ਆ ਲੋਕਾਂ ਦੇ, ਫੇਰ ਡੰਡੇ ਪੈਣੇ ਨੇ। ਬੇਰੁਜ਼ਗਾਰੀ ਕਿਵੇਂ ਹਟੂ Punjab 'ਚੋਂ? ਕਿਵੇਂ ਤੁਸੀਂ ਜਿਹੜੇ ਪ੍ਰਵਾਸ ਹੋ ਰਿਹਾ ਬਾਹਰ, ਉਹ ਕਿਵੇਂ ਹਟਾਓਗੇ?
ਤੁਸੀਂ ਬਜਟ ਆਪਣਾ ਤਿਆਰ ਕਰੋਗੇ, ਤੁਸੀਂ ਪੈਸਾ ਕਿੱਥੋਂ ਲਿਆਓਗੇ, ਤੁਸੀਂ ਰੈਵਨਿਊ ਕਿੱਥੋਂ ਇਕੱਠਾ ਕਰੋਗੇ? ਆਮ ਆਦਮੀ ਪਾਰਟੀ ਤਾਂ ਬਥੇਰਾ ਕੁਝ ਕਹਿੰਦੀ ਸੀ, ਉਹਨਾਂ ਤੋਂ ਤਾਂ ਹੋਇਆ ਨਹੀਂ। ਤੁਹਾਡਾ ਏਜੰਡਾ ਕੀ ਹੋਊਗਾ? ਤੁਸੀਂ ਦੱਸੋ ਆਪਣਾ ਵੀ ਤੁਸੀਂ ਆਹ ਇੱਥੋਂ ਰੈਵਨਿਊ ਮਿਲੂਗਾ, ਸਿਹਤ ਸਹੂਲਤਾਂ ਵਾਸਤੇ ਤੁਸੀਂ ਕੀ ਕਰੋਗੇ, ਤੁਸੀਂ ਸੈਂਟਰ ਤੋਂ ਪਰੇ ਹੋ ਕੇ ਕਿਵੇਂ ਚੱਲੋਗੇ, ਤੁਸੀਂ ਐਜੂਕੇਸ਼ਨ ਦੇ ਫੀਲਡ ਵਿੱਚ, ਖੇਤਰ ਵਿੱਚ ਕੀ ਨਵੀਆਂ ਪੁਲਾਂਘਾਂ ਪੁੱਟੋਗੇ, ਇਹ ਦੱਸਣਾ ਪਊਗਾ। ਤੁਸੀਂ ਨੌਜਵਾਨਾਂ ਵਾਸਤੇ ਕੀ ਕਰੋਗੇ, ਠੀਕ ਹੈ। ਇਹ ਸਾਰਾ ਕੁਝ ਤੁਸੀਂ ਕਲੀਅਰ ਕਰੋਗੇ ਤਾਂ ਲੋਕਾਂ ਕੋਲ ਜਾਓਗੇ, ਨਹੀਂ ਤਾਂ ਸੱਤਾ ਤਾਂ ਫਿਰ ਉਹੀ ਆ ਕਿ ਅਕਾਲੀ ਆਉਂਦੇ ਸੀ Congress ਚੁੱਪ ਬਹਿ ਜਾਂਦੀ ਸੀ, Congress ਆਉਂਦੀ ਸੀ ਅਕਾਲੀ ਚੁੱਪ ਬਹਿ ਜਾਂਦੇ ਸੀ। ਹੁਣ ਤਿੰਨ ਨਹੀਂ ਚਾਰ ਹੋ ਜਾਣੇ, ਚਾਰ ਨਹੀਂ ਪੰਜ ਹੋ ਜਾਣੇ ਆ, ਕਿ ਠੀਕ ਹੈ ਭਾਈ ਵਾਰੀ ਸਿਰ ਖੇਡੀ ਜਾਓ, ਪਰ ਲੋਕਾਂ ਦਾ ਤਾਂ ਭਲਾ ਹੋਣਾ ਹੈ ਨਹੀਂ ਇਹਦੇ 'ਚ। ਕਲੀਅਰ ਨਹੀਂ ਨਾ ਹੈ, ਏਜੰਡਾ ਕਲੀਅਰ ਨਹੀਂ ਹੈ। ਕੋਈ ਕਿਤੋਂ ਉੱਠਦਾ ਹੈ, ਚਾਰ ਗੱਲਾਂ ਕਰਦਾ ਧਰਮ ਦੇ ਨਾਂ ਤੇ, ਲਲਾ ਲਲਾ ਕਰਦਾ ਹੈ, ਡਾਂਗਾ ਖੜਕਾ ਦਾਂਗੇ, ਵੱਢ ਦਾਂਗੇ, ਮਾਰ ਦਾਂਗੇ, ਕੁੱਟ ਦਾਂਗੇ, ਜੇ ਕਰ ਦਾਂਗੇ, ਉਹ ਕਰ ਦਾਂਗੇ। ਉਹ Punjab ਦੇ ਲੋਕਾਂ ਨੂੰ ਇਹੀ ਚਾਹੀਦਾ ਹੈ। ਉਹ ਕਿਉਂ ਫਿਤਰਤ ਹੋ ਗਈ ਨਾ ਹਰ ਇੱਕ ਥਾਂ ਤੇ। ਅੱਜ Punjab ਦੇ ਹਰ ਇੱਕ ਖੇਤਰ ਦੇ ਵਿੱਚ, ਪਿੰਡ ਪਿੰਡ, ਸ਼ਹਿਰ ਸ਼ਹਿਰ ਕਹਿ ਲਓ, ਜਿੱਥੇ ਕਿ ਪੰਜਾਬੀ ਵੱਸਦਾ, ਚਾਹੇ ਵਿਦੇਸ਼ਾਂ 'ਚ ਨੇ, ਤੁਸੀਂ ਡੰਡਾ ਸੋਟਾ ਹੁੰਦਾ ਦੇਖ ਲਓ, ਗੁਰਦੁਆਰਿਆਂ 'ਚ ਹੁੰਦੇ ਨਹੀਂ, ਵਿਦੇਸ਼ਾਂ 'ਚ ਗੁਰਦੁਆਰਿਆਂ 'ਚ ਹੁੰਦੇ ਨਹੀਂ। ਉਹ ਕਾਰਨ ਇਹ ਨਹੀਂ ਹੈਗਾ ਕਿ ਕੋਈ ਜਿਵੇਂ ਆਪਾਂ ਕਹਿ ਲਈਏ ਪਿੰਡਾਂ 'ਚ ਵੱਟ ਦਾ ਰੌਲਾ ਨਹੀਂ, ਚੌਧਰ ਦਾ ਰੌਲਾ, ਹਰ ਇੱਕ ਬੰਦਾ ਪ੍ਰਧਾਨ ਆ। ਉਹੀ ਗੱਲ ਇੱਥੇ ਹੈ, ਡੰਡਾ ਸੋਟਾ ਹੁਣ ਨੂੰ ਹਰ ਇੱਕ ਤਿਆਰ ਆ। ਉਹ ਕਹਿੰਦਾ ਲੈ ਮੈਂ ਨਾ ਪਿੱਛੇ ਰਹਿ ਜਾ, ਮੈਂ ਨਾ ਪਿੱਛੇ ਰਹਿ ਜਾ, ਮੈਨੂੰ ਕੋਈ ਕਿਵੇਂ ਕਹਿ ਜੂ, ਮੈਨੂੰ ਕੋਈ ਕਿਵੇਂ ਕਹਿ ਜੂ। ਉਹ ਗੱਲ ਲੈ ਕੇ ਸਾਰੇ ਨਾਲ ਚੱਲਣ ਨੂੰ ਤਿਆਰ ਹੋ ਜਾਣਗੇ ਡੰਡੇ ਸੋਟੇ ਦੇ ਨਾਂ ਨੂੰ, ਕਿ ਡੰਡਾ ਖੜਕਾ ਦਿਓ, ਡੰਡਾ ਖੜਕਾ ਦਿਓ, ਏਦਾਂ ਕਰ ਦਿਓ, ਉਹ ਕਰ ਦਿਓ, ਠੀਕ ਹੈ। ਲੇਕਿਨ ਜਿਹੜੀ ਅਕਲ ਵਾਲੀ ਗੱਲ ਹੈ, ਜਿਹੜੀ ਸਾਨੂੰ ਚਾਹੀਦੀ ਹੈ, ਜਿਹੜੀ ਅੱਜ Punjab ਨੂੰ, ਉਹ ਹੈਗੇ Punjab ਜੇ ਕਿਤੇ ਥੱਲੇ ਜਾ ਰਿਹਾ, ਆਰਥਿਕ ਤੌਰ ਤੇ ਜਾ ਰਿਹਾ, ਪਛੜ ਰਿਹਾ ਹੈ, ਜਾਂ ਖੇਡਾਂ 'ਚ, ਜਾਂ ਸਿੱਖਿਆ ਦੇ ਖੇਤਰ 'ਚ, ਜਾਂ ਸਿਹਤ ਸਹੂਲਤਾਂ ਦੇ ਖੇਤਰ 'ਚ ਕਿਤੇ ਪਛੜ ਰਿਹਾ ਹੈ, ਤਾਂ ਉਹਨੂੰ ਕਿਵੇਂ ਸਾਂਭਣਾ ਹੈ। ਉਹ ਇਹ ਨਹੀਂ ਹੈਗਾ ਕਿ ਤੁਸੀਂ ਸੱਤਾ ਪਰਿਵਰਤਨ ਲਿਆ ਕੇ ਆਪ ਚੌਧਰਾਂ ਮਾਣੀ ਜਾਓ, ਠੀਕ ਹੈ ਜੀ, ਲੋਕਾਂ ਨੂੰ ਪਿੱਛੇ ਲਾ ਕੇ ਵੋਟਾਂ ਬਟੋਰ ਲਓ। ਉਹ ਧਰਮ ਦੇ ਨਾਂ ਤੇ ਕਹਿ ਲਓ ਹਨਾ, ਬੋਲੇ ਸੋ ਨਿਹਾਲ ਦਾ ਨਾਅਰਾ ਗਜਾਇਆ ਤਾਂ ਵੋਟਾਂ ਲੈ ਕੇ ਹਾਸਲ ਕਰ ਲਓ, ਜਾਂ ਪੰਥ ਦੀ ਗੱਲ ਕਰਕੇ ਵੋਟਾਂ ਹਾਸਲ ਕਰ ਲਓ, ਤੇ ਬੈਠ ਕੇ ਕੁਰਸੀਆਂ ਤੇ ਮੁੜ ਕੇ ਕੌਣ ਆ Punjab ਦਾ ਹੁੰਦਾ ਨਹੀਂ ਜੀ। ਫਿਰ ਮੁੜ ਕੇ ਫੇਰ ਦੇਖਣ ਲੱਗੇ ਵੀ ਸਾਡੀ ਤਾਂ ਆਹੀ ਪਾਰੀ ਹੈ ਜੀ। ਜਿਵੇਂ ਹੁਣ ਆਮ ਆਦਮੀ ਪਾਰਟੀ ਵਾਲੇ ਕਹਿਣ ਲੱਗੇ ਨਾ ਕਿ ਸਾਡੀ ਤਾਂ, ਬਹੁਤ ਸਾਰੇ ਵਿਧਾਇਕ ਆਪਾਂ ਸੁਣਦੇ ਹੀ ਆ ਕਿ ਸਾਡੀ ਤਾਂ ਆਹੀ ਪਾਰੀ ਹੈ ਜੀ, ਅੱਗੇ ਪਤਾ ਨਹੀਂ, ਉਹ ਤਾਂ ਕਹਿੰਦੇ ਪਤਾ ਨਹੀਂ ਟਿਕਟ ਮਿਲੂਗੀ ਕਿ ਨਹੀਂ ਮਿਲੂਗੀ, ਲੋਕਾਂ ਦਾ ਤਾਂ ਫਤਵਾ ਪਾਸੇ ਰਿਹਾ। ਉਹੀ ਗੱਲ ਇਹ ਨਾ ਕਰਨ ਲੱਗ ਜਾਣ, ਫਿਰ ਫਾਇਦਾ ਨਹੀਂ ਹੁੰਦਾ। ਦਰਅਸਲ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਸਭ ਤੋਂ ਪਹਿਲਾਂ ਏਜੰਡਾ ਕਲੀਅਰ ਹੋਣਾ ਚਾਹੀਦਾ ਕਿ ਕੌਣ ਹੈ, ਤੁਸੀਂ ਕੌਣ ਹੋ ਤੇ ਕਿਹੜੇ ਪਾਸੇ ਜਾਣਾ ਚਾਹੁੰਦੇ ਹੋ, Punjab ਦੀ ਨੌਜਵਾਨੀ ਨੂੰ ਕਿਸ ਪਾਸੇ ਲੈ ਕੇ ਜਾਣਾ ਚਾਹੁੰਦੇ ਹੋ, ਤੁਹਾਡੇ ਏਜੰਡੇ ਕੀ ਨੇ ਹਰ ਹਰ ਖੇਤਰ 'ਚ।
ਕੇਵਲ ਇਹ ਨਹੀਂ ਕਿ ਤੁਸੀਂ ਕਹਿ ਦੋ ਕਿ ਸੱਤਾ ਹਾਸਲ ਕਰਕੇ ਅਸੀਂ ਐਂ ਕਰ ਦਾਂਗੇ, ਇਹ ਕੋਈ ਏਜੰਡਾ ਨਹੀਂ ਹੁੰਦਾ ਹੈ। ਕਿਵੇਂ ਕਰੋਗੇ, ਸੈਂਟਰ ਤੋਂ ਪਾਸੇ ਹੋ ਕੇ ਕਿਵੇਂ ਚੱਲਿਆ ਜਾਊਗਾ, ਸਭ ਤੋਂ ਪਹਿਲਾਂ ਤਾਂ ਇਹ ਹੈ ਰੈਵਨਿਊ ਕਿੱਥੋਂ ਆਊਗਾ, ਤੇ Punjab ਦੇ ਲੋਕਾਂ ਲਈ ਖਾਸ ਕਰ ਨੌਜਵਾਨਾਂ ਲਈ ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਕਰੋਗੇ, ਕਿਵੇਂ ਕਰੋਗੇ, ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਜੀ।
ਜੀ ਬਿਲਕੁਲ। ਰਵਿੰਦਰ ਜੀ, ਹੁਣ ਜਿਵੇਂ ਮਾਘੀ ਹੈ, ਮਾਘੀ ਨੂੰ ਤੁਹਾਨੂੰ ਪਤਾ ਕਿ ਸਿਆਸੀ ਕਾਨਫਰੰਸਾਂ ਹੁੰਦੀਆਂ ਨੇ ਤੇ ਸਾਰੀ ਹੀ ਸਿਆਸੀ ਧਿਰਾਂ ਜਾ ਕੇ ਲੋਕਾਂ ਦਾ ਇਕੱਠ ਕਰਕੇ ਆਪਣੀ ਗੱਲ ਰੱਖਦੀਆਂ ਨੇ। ਠੀਕ ਹੈ, ਚਲੋ ਆਪਣਾ ਇੱਕ ਉਹਨਾਂ ਦਾ ਕੰਮਕਾਰ ਦਾ ਤਰੀਕਾ ਹੁੰਦਾ ਸਿਆਸੀ ਪਾਰਟੀਆਂ ਦਾ ਕਰਨ ਦਾ, ਪਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਬੀਤੇ ਕੱਲ੍ਹ ਦੀ ਸਪੀਚ ਹੈ, ਉਹ ਉਸ ਸਪੀਚ ਦੇ ਉੱਪਰ ਬੜੇ ਤਰੀਕੇ ਦੀਆਂ ਗੱਲਾਂ ਹੋ ਰਹੀਆਂ ਨੇ। ਜਿਵੇਂ ਸੁਖਬੀਰ ਸਿੰਘ ਬਾਦਲ ਹੋਰੀਂ ਲੋਕਾਂ ਨੂੰ ਸੰਬੋਧਨ ਹੋ ਕੇ ਕਹਿ ਰਹੇ ਸੀ ਕਿ ਜੋ ਕੁਛ ਸਾਨੂੰ ਸਜ਼ਾਵਾਂ ਲੱਗੀਆਂ ਜਾਂ ਉਹ ਅਸੀਂ ਪ੍ਰਵਾਨ ਕੀਤਾ, ਜੋ ਕੁਛ ਅਸੀਂ ਨਹੀਂ ਵੀ ਕੀਤਾ ਉਹ ਵੀ ਅਸੀਂ ਆਪਣੀ ਝੋਲੀ ਪਵਾ ਲਿਆ। 2 ਦਸੰਬਰ ਵਾਲੀ ਗੱਲ ਸੀ ਤੇ ਇਹਨਾਂ ਲੈ ਕੇ ਹੋਰ ਵੀ ਅੱਗੇ ਕਾਫੀ ਉਹਨਾਂ ਨੇ ਗੱਲਾਂ ਕਹੀਆਂ, ਤੁਸੀਂ ਸੁਣੀ ਸਪੀਚ ਉਹ। ਸੋ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕੱਲ੍ਹ ਦੀ ਸਪੀਚ ਹੈ, ਜਿਸ ਤਰੀਕੇ ਦੇ ਪ੍ਰਤੀਕਰਮ ਅਲੱਗ-ਅਲੱਗ ਲੋਕਾਂ ਵੱਲੋਂ ਆ ਰਹੇ ਨੇ, ਕਿਵੇਂ ਰਹੂਗਾ ਉਹਦਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ?
ਦੇਖੋ, ਗੱਲ ਤਾਂ ਹੁਣ ਜਿਹੜਾ ਆਹ 2 ਦਸੰਬਰ ਵਾਲਾ ਮਸਲਾ ਸੀਗਾ ਜੀ, 2 ਦਸੰਬਰ ਨੂੰ ਜੋ ਗੱਲਬਾਤ ਹੋਈ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਿਤ ਹੋਏ, ਉਹ ਜਾ ਕੇ ਉਹਨਾਂ ਨੇ ਸਾਰੇ ਦੋਸ਼ ਵੀ ਕਬੂਲੇ, ਉਹ ਤੋਂ ਬਾਅਦ ਸਜ਼ਾਵਾਂ ਤਨਖਾਹ ਜਿਹਨੂੰ ਕਹਿ ਲਓ ਉਹ ਵੀ ਉਹ ਪੂਰੀ ਵੀ ਕੀਤੀ। ਲੇਕਿਨ ਜੋ ਉੱਥੋਂ ਜਾਰੀ ਹੋਏ ਸੀ ਹੁਕਮਨਾਮੇ ਕਹਿ ਲਓ ਜਾਂ ਉੱਥੋਂ ਫੈਸਲਾ ਜੋ ਹੋਇਆ ਸੀਗਾ, ਉਹਦੇ ਤੇ Akali-Dal ਆਉਣ ਨੂੰ ਤਿਆਰ ਹੀ ਨਹੀਂ ਹੈ। ਉਸ ਗੱਲ ਦਾ ਜਵਾਬ ਸਭ ਤੋਂ ਵੱਡਾ ਮਾਘੀ ਦੇ ਮੇਲੇ ਤੇ ਦੇ ਦੇਣ, ਚਾਹੇ ਬਾਅਦ ਚ ਦੇ ਦੇਣ, ਚਾਹੇ ਪਹਿਲਾਂ ਦੇ ਦੇਣ, ਸਵਾਲ ਤਾਂ ਉੱਥੇ ਹੀ ਖੜਾ। ਉਹ ਹੁਣ ਲੋਕ ਵੀ ਇੱਕ ਕਹਿ ਲਓ ਨਾ ਜਿਹੜਾ ਸੌਫਟ ਕਾਰਨਰ ਬਣਿਆ ਸੀਗਾ ਸੁਖਬੀਰ ਸਿੰਘ ਬਾਦਲ ਹੋਣਾਂ ਬਾਰੇ, ਜਿਵੇਂ ਪ੍ਰਵਾਨ ਕਰ ਲਿਆ ਵੀ ਚਲੋ ਠੀਕ ਹੈ, ਗੁਰੂ ਘਰ ਆਏ, ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸਰਮੌਰ ਸੰਸਥਾ ਹੈਗੀ ਹੈ ਉਹਦੀ ਅਗਵਾਈ ਕਬੂਲੀ, ਉੱਥੇ ਖੜ ਕੇ ਉਹਨਾਂ ਨੇ ਕਬੂਲ ਕਰ ਲਿਆ ਕਿ ਜੋ ਸਾਡੇ ਤੋਂ ਗਲਤੀਆਂ ਹੋਈਆਂ ਅਸੀਂ ਉਹਦੀ ਮੁਆਫੀ ਮੰਗਦੇ ਆ, ਜਾਂ ਜੋ ਵੀ ਸਜ਼ਾ ਤਨਖਾਹ ਲੱਗੀ ਉਹ ਪੂਰਾ ਕਰਤਾ। ਇੱਕ ਨਾਲ ਸੌਫਟ ਕਾਰਨਰ ਬਣ ਗਿਆ ਸੀਗਾ ਕਿ ਚਲੋ ਕਿਤੇ ਨਾ ਕਿਤੇ ਜਾ ਕੇ ਠੀਕ ਹੈ ਗਲਤੀਆਂ ਹੋ ਗਈਆਂ ਹੋਣਗੀਆਂ, ਹੋਈਆਂ ਜਾਂ ਕਰੀਆਂ, ਉਹ ਆ ਕੇ ਇੱਕ ਵਾਰ ਕਬੂਲ ਤਾਂ ਕਰ ਗਏ। ਲੇਕਿਨ ਜਿਹੜੇ ਉੱਥੋਂ ਫੈਸਲੇ ਹੋਏ ਸੀ 3 ਦਿਨਾਂ 'ਚ, ਤੁਸੀਂ ਜ਼ਿਕਰ ਵੀ ਕਰ ਰਹੇ ਸੀ, 3 ਦਿਨਾਂ ਦੇ ਵਿੱਚ ਅਸਤੀਫਾ ਪ੍ਰਵਾਨ ਕਰਨ ਵਾਲਾ ਹੋ ਗਿਆ ਜਾਂ ਕਮੇਟੀ ਬਣਾ ਕੇ ਨਵੀਂ ਭਰਤੀ, ਇਹ ਉਹ ਸਾਰਾ ਉੱਥੇ ਦਾ ਉੱਥੇ ਹੀ ਖੜਾ। ਉਹ ਤੋਂ ਸਿੱਧਾ ਭਾਵ ਹੈ ਕਿ ਸਿਰਫ Shiromani Akali Dal ਵੀ ਜਿਹੜਾ ਹੈਗਾ ਹੈ ਪੰਥਕ ਪਾਰਟੀ ਕਹਾਉਣ ਵਾਲਾ, ਉਹ ਤਾਂ ਖੋ ਹੀ ਚੁੱਕਾ ਪਹਿਲਾਂ ਹੀ। ਇਹ ਵੀ ਆਪਾਂ ਕਹਿ ਲਓ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਜਾਰੀ ਹੁੰਦੇ ਆ ਉਹਨਾਂ ਤੋਂ ਮੁਨਕਰ ਹੈ, ਇਨਕਾਰੀ ਹੈ, ਮੰਨਣ ਨੂੰ ਕਿਤੇ ਤਿਆਰ ਨਹੀਂ। ਇਹ ਸਿਰਫ ਲੋਕ ਵਿਖਾਵਾ ਕਰਿਆ ਗਿਆ, ਸ਼ੋਸ਼ੇਬਾਜ਼ੀ ਕਰੀ ਗਈ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਾ ਜਾਂ ਉੱਥੇ ਖੜ ਕੇ ਕਹਿ ਦੇਣਾ ਹਾਂਜੀ ਹਾਂਜੀ ਕਰ ਦੇਣਾ, ਤੇ ਉਹ ਇੱਕ ਲੋਕਾਂ ਦੇ ਮਨਾਂ 'ਚ ਚਲੀ ਗਈ ਗੱਲ, ਇਹ ਘਰ ਘਰ ਗਈ। ਸੌਫਟ ਕਾਰਨਰ ਸੀ ਜਿਹੜਾ ਉਹ ਪਿੱਛੇ ਰਹਿ ਗਿਆ। ਹੁਣ ਇਹ ਹਮਦਰਦੀ ਹੁਣ ਜਿਵੇਂ ਕਹਿ ਲਓ ਕਿ ਆਵਾਜ਼ਾਂ ਮਾਰ ਰਹੇ ਨੇ ਹੁਣ ਮਾਘੀ ਦੇ ਮੇਲੇ ਤੇ, ਇਕੱਠੇ ਹੋ ਜੀ, ਇਕੱਠੇ ਹੋ ਜਾਣਗੇ। ਲੋਕਾਂ ਨੇ ਤਾਂ ਕਾਨਫਰੰਸ ਸੁਣਨੀ ਹੁੰਦੀ ਹੈ, ਕਿਤੇ ਵੀ ਇਕੱਠ ਕਰ ਦੇਣ, ਇਹ ਗੱਲ ਵੱਖਰੀ ਹੈ ਕਿ ਇਕੱਠ ਨਾਲ ਕੋਈ ਵੋਟ ਪੈ ਜੂਗੀ ਜਾਂ ਕੁਛ ਹੋਰ। ਗੱਲ ਸੁਣਨ ਵਾਸਤੇ ਵੀ ਜਾਂਦੇ ਆ, ਕੋਈ ਸਵਾਲ ਕਰਨ ਵਾਸਤੇ ਜਾਂਦੇ ਆ, ਜਾਂ ਕੋਈ ਵੈਸੇ ਹੀ ਸ਼ੌਕੀਆ ਤੌਰ ਤੇ, ਮਨੋਰੰਜਨ ਤੌਰ ਤੇ ਚਲੇ ਜਾਂਦੇ ਆ, ਮਨੋਰੰਜਨ ਹੋਏਗਾ। ਉਹ ਗੱਲਾਂ ਨਾਲ ਇਕੱਠ ਤਾਂ ਹੋ ਸਕਦਾ, ਲੇਕਿਨ ਜਿਹੜਾ Akali-Dal ਦਾ ਰਸੂਖ ਬਣਨਾ ਚਾਹੀਦਾ ਸੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ, ਉਹ ਨਹੀਂ ਬਣ ਪਾਇਆ। ਉਹ ਸਗੋਂ ਉਹਦੇ 'ਚ ਲਗਾਤਾਰ ਗਿਰਾਵਟ ਹੀ ਆਈ ਹੈ, ਉਹ ਗਿਰਾਵਟ ਹੋਰ ਵਧੀ ਹੈ। ਕਾਰਨ ਇਹ ਹੀ ਹੋ ਗਿਆ ਕਿ ਉਸ ਚੀਜ਼ ਤੋਂ ਮੁਨਕਰ ਹੋ ਗਏ। ਇਹ ਤੁਰੰਤ ਅਸਤੀਫਾ ਪ੍ਰਵਾਨ ਕਰਕੇ ਨਵੀਂ ਕਮੇਟੀ ਦਾ ਗਠਨ ਕਰਕੇ ਨਵੀਂ ਭਰਤੀ ਸ਼ੁਰੂ ਕਰ ਦੇਣੀ ਚਾਹੀਦੀ ਸੀ। 6 ਮਹੀਨੇ ਸਾਲ ਜੇ ਪਰੇ ਪ੍ਰਧਾਨਗੀ ਤੋਂ ਰਹਿਣਾ ਵੀ ਪੈ ਜਾਂਦਾ ਸੁਖਬੀਰ ਸਿੰਘ ਬਾਦਲ ਨੂੰ ਤਾਂ ਕੀ ਹੋ ਜਾਂਦਾ? ਡਰ ਤਾਂ ਉਸੇ ਚੀਜ਼ ਦਾ ਸਤਾਉਂਦਾ ਨਾ, ਜਿਹੜਾ ਡਰ ਹੈ ਉਸ ਕੁਰਸੀ ਦਾ ਹੈ ਕਿ ਕੁਰਸੀ ਨਾ ਖੁੱਸ ਜੇ, ਜੇ ਪਾਸੇ ਹੋ ਗਏ ਖਬਰੇ ਕਿਸੇ ਨੇ ਕੁਰਸੀ ਦੇ ਮੁੜ ਬੈਠਣ ਦੇਣਾ ਜਾਂ ਨਹੀਂ ਦੇਣਾ। ਉਹੀ ਕੁਰਸੀ ਨੂੰ ਲੈ ਕੇ ਨਵਾਂ Akali-Dal ਆ ਰਿਹਾ ਹੈ। ਹੁਣ ਨਵੇਂ Akali-Dal ਬਾਰੇ ਵੀ ਤਾਂ ਤੰਜ ਕੱਸਿਆ ਹੀ ਆ। ਉਹ ਕਹਿੰਦੇ ਇੱਕ ਦਿਨ ਦੀ ਜੇਲ੍ਹ ਕੱਟ ਕੇ ਤੁਸੀਂ ਕਹਿੰਦੇ ਆਜੋ CM ਬਣ ਜਾਈਏ, Punjab ਸਾਂਭ ਲਈਏ। ਮੇਰੇ ਫਾਦਰ ਨੇ ਕਹਿੰਦੇ 16 ਸਾਲ ਜੇਲ੍ਹ ਕੱਟੀ, ਤੇ ਜੇ 16 ਸਾਲ ਜੇਲ੍ਹ ਕੱਟੀ ਤਾਂ 5 ਵਾਰ ਮੁੱਖ ਮੰਤਰੀ ਬਣ ਗਏ, ਲੋਕਾਂ ਨੇ ਵੀ ਸਿਰ ਤੇ ਬਿਠਾ ਕੇ ਰੱਖਿਆ। ਹੁਣ ਜੇ ਪੁੱਛੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਤੁਸੀਂ ਤਾਂ ਜੇਲ੍ਹ ਕੱਟੀ ਨਹੀਂ Punjab ਦੇ ਲਈ, ਤੁਸੀਂ ਤਾਂ ਨਹੀਂ ਜੇਲ੍ਹ ਕੱਟੀ, ਤਾਂ ਮਤਲਬ ਤੁਸੀਂ ਵੀ ਹੱਕਦਾਰ ਨਹੀਂ ਹੈਗੇ। ਯਾਨੀ ਕਿ ਕਹਿਣ ਤੋਂ ਭਾਵ ਇਹ ਹੈ ਕਿ ਤੁਲਨਾ ਵੀ ਤਰੀਕੇ ਨਾਲ ਨਹੀਂ ਕਰ ਪਾ ਰਹੇ ਵੀ ਕਿੱਥੇ ਕਰਨੀ ਚਾਹੀਦੀ ਹੈ, ਕਿੱਥੇ ਨਹੀਂ ਕਰਨੀ ਚਾਹੀਦੀ। ਸੋ ਇੱਕ ਤਵਾਜ਼ਨ ਹੁੰਦਾ ਬਣਨਾ ਜ਼ਰੂਰੀ ਹੁੰਦਾ, ਉਹ ਤਵਾਜ਼ਨ ਤੋਂ ਮਤਲਬ ਪਰੇ ਹੋ ਗਏ ਆ, ਡਾਵਾਂਡੋਲ ਸਥਿਤੀ ਹੋਈ ਪਈ ਆ। ਇਹ ਹੈ ਕਿ Punjab ਦੇ ਵਿੱਚ ਇੱਕ ਸਥਾਨ ਪਿਆ ਜਿਹੜਾ Shiromani Akali Dal ਬਾਦਲ ਵੱਲੋਂ ਆਪਾਂ ਕਹਿ ਲਓ ਖਾਲੀ ਕਰ ਦਿੱਤਾ ਗਿਆ। ਹੁਣ ਪੰਥਕ ਦੇ ਨਾਂ ਤੇ, ਪੰਥ ਦੇ ਨਾਂ ਤੇ, ਪੰਥਕ ਪਾਰਟੀ ਦੇ ਨਾਂ ਤੇ ਕੋਈ ਵੀ ਬੰਦਾ ਆ ਸਕਦਾ ਹੈ। ਇਹ ਨਹੀਂ ਕੋਈ ਵੀ amritpal ਜਾਂ ਸਰਬਜੀਤ ਸਿੰਘ ਖਾਲਸਾ ਹੀ ਹੋਣਗੇ, ਕੋਈ ਹੋਰ ਬੰਦਾ ਵੀ ਆ ਸਕਦਾ, ਉਹਨਾਂ ਦੇ ਸਬਸਟੀਟਿਊਟ ਵੀ ਹੋ ਸਕਦਾ, ਕੋਈ ਪੈਰਲਲ ਬੰਦਾ ਵੀ ਆ ਸਕਦਾ, ਤੇ ਉਹ ਖਲਾ ਭਰ ਸਕਦਾ ਹੈ। ਉਹ ਇਹੀ ਹੈ ਕਿ ਪੰਥ ਜਾਂ ਪੰਥਕ ਦੇ ਨਾਂ ਤੇ ਭਰ ਸਕਦਾ, ਲੇਕਿਨ Punjab ਲਈ ਕੀ ਹੈ ਉਹਨਾਂ ਕੋਲ, Punjab ਦੇ ਲਈ ਕਰਨ ਲਈ ਕੀ ਹੈ, ਪ੍ਰਕਿਰਿਆ ਕੀ ਹੈ, ਪ੍ਰੋਸੈਸ ਕੀ ਹੈ, ਕਿਹਦੇ ਚੋਂ ਲੰਘਣਗੇ, ਉਹ ਨਹੀਂ ਹੈ। ਉਹ ਸ਼ਾਇਦ ਇਹਨਾਂ ਕੋਲ ਸ਼ਾਇਦ ਹੀ ਹੋਵੇ। ਹੁਣ ਗੱਲ ਤਾਂ ਇਹੀ ਹੁੰਦੀ ਹੈ ਕਿ ਸੋਚ ਸਮਝ ਵਾਲਾ ਬੰਦਾ ਜਿਹੜਾ ਹੈਗਾ ਉਹੀ ਬੇੜੀ ਕੰਢੇ ਲਾ ਸਕਦਾ Punjab ਦੀ। ਅਦਰਵਾਈਜ਼ ਜਾਂ ਕਿ ਜਿਨ੍ਹਾਂ ਨੇ ਦੂਜੇ ਸਲਾਹਕਾਰਾਂ ਦੇ ਸਿਰ ਤੇ ਚੱਲਣਾ ਹੁੰਦਾ, ਉਹਦਾ ਫਿਰ ਹਾਲਤ ਇਹੀ ਹੋਣੀ ਹੈ ਜਿਹੜੀ Shiromani Akali Dal ਬਾਦਲ ਦੀ ਹੋਈ ਹੈ। ਉਹ ਅੱਜ ਸਲਾਹਕਾਰਾਂ ਕਰਕੇ ਹੀ ਮੰਨਿਆ ਜਾ ਰਿਹਾ ਕਿ Shiromani Akali Dal ਦਾ ਇਹ ਹਾਲ ਹੋਇਆ ਹੋਇਆ। ਅਦਰਵਾਈਜ਼ ਜੇ ਸਲਾਹਕਾਰ ਚੰਗੇ ਹੁੰਦੇ ਜਾਂ ਘੱਟੋ ਘੱਟ ਸੁਖਬੀਰ ਸਿੰਘ ਬਾਦਲ ਕੋਲ ਐਡੀ ਕੁ ਸਮਝ ਹੁੰਦੀ ਕਿ ਉਹ ਸੱਤਾ ਦੇ ਜਿਹੜੇ ਬਰੀਕ ਨੁਕਤੇ ਨੇ, ਖਾਸ ਕਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਦੱਸੇ ਗਏ, ਜੇ ਉਹਨਾਂ ਤੇ ਅਮਲ ਕਰਦੇ ਜਾਂ ਉਹਨਾਂ ਨੂੰ ਹੰਢਾਇਆ ਹੁੰਦਾ ਉਹਨਾਂ ਨੇ, ਫਿਰ ਕਿਤੇ ਉਹਨਾਂ ਦੇ ਹੱਥ 'ਚ ਸੱਤਾ ਰਹਿ ਸਕਦੀ ਸੀ। ਫਿਲਹਾਲ ਦੀ ਘੜੀ 'ਚ ਸੁਖਬੀਰ ਸਿੰਘ ਬਾਦਲ ਹੋਰੀ ਮਾਘੀ ਦੇ ਮੇਲੇ ਲਈ ਆਵਾਜ਼ਾਂ ਤਾਂ ਮਾਰ ਰਹੇ ਨੇ, ਇਕੱਠ ਵੀ ਦੱਸ ਸਕਦਾ ਕਿ ਕਿੰਨਾ ਕੁ ਇਕੱਠ ਹੋ ਸਕਦਾ ਸੁਖਬੀਰ ਸਿੰਘ ਬਾਦਲ ਬਾਰੇ ਸੋਸ਼ਲ ਮੀਡੀਆ ਤੇ ਵੀ ਬੜਾ ਪ੍ਰਚਾਰ ਹੋ ਰਿਹਾ ਹੈ, ਲੇਕਿਨ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀ ਉਹ ਤੋਂ ਮੁਨਕਰ ਹੋ ਕੇ ਕਿਤੇ ਨਾ ਕਿਤੇ ਗ੍ਰਾਫ ਜਿਹੜਾ ਹੈਗਾ ਹੋਰ ਨੀਵਾਂ ਹੋਇਆ। ਇਹਨੂੰ ਤਾਹਾਂ ਚੱਕਣ ਦੇ ਲਈ ਕੋਸ਼ਿਸ਼ਾਂ ਜਾਰੀ ਨੇ, ਕਿਸ ਕੰਢੇ ਲੱਗਦੀ ਗੱਲ ਆਉਣ ਵਾਲਾ ਸਮਾਂ ਹੀ ਦੱਸੇਗਾ ਗੁਰਜਿੰਦਰ ਜੀ।
ਜੀ ਬਿਲਕੁਲ ਬਿਲਕੁਲ। ਸੋ ਦੇਖਣ ਵਾਲਾ ਹੋਊਗਾ ਪਰਮਿੰਦਰ ਜੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪੰਥਕ ਸਿਆਸਤ ਹੈ, ਇਹ ਪੰਥਕ ਸਿਆਸਤ ਦੇ ਜਿਹੜੇ ਆਪਣੇ ਟੀਚੇ ਨੇ ਸਾਰੀਆਂ ਧਿਰਾਂ ਦੇ, ਇਸ ਨਵੇਂ ਸਾਲ ਦੇ ਵਿੱਚ ਕਿੰਨਾ ਕੁ ਉਹ ਇਸ ਚੀਜ਼ ਨੂੰ ਅਚੀਵ ਕਰ ਪਾਉਂਦੇ ਨੇ। ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਤੁਸੀਂ ਆਪਣੀ ਜਿਹੜੀ ਫੀਡਬੈਕ ਹੈ ਕਮੈਂਟ ਬਾਕਸ ਵਿੱਚ ਭੇਜ ਸਕਦੇ ਹੋ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Lok Ran Punjabi. ਧੰਨਵਾਦ।